ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸੰਘੇੜਾ, ਤਹਿਸੀਲ ਤੇ ਜ਼ਿਲ੍ਹਾ ਹੈਗਾ ਬਾਈ ਦਾ ਸੱਜਣੋ ਬਰਨਾਲਾ। ਝੋਟੀਆਂ ਦੋ ਦਿਖਾਵਾਂਗੇ, ਇੱਕ ਤਾਂ ਆਹ ਝੋਟੀ ਦਿਖਾਵਾਂਗੇ ਤਾਜੀ ਸੂਈ ਤੇ ਇੱਕ ਦਿਖਾਵਾਂਗੇ ਜੇ ਗੱਲ ਕਰ ਲਈਏ ਸੱਜਣੋ ਤੋਕੜ ਗੱਬਣ ਝੋਟੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਰੇਟ ਦੋਹੇ ਝੋਟੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ ਤੇ ਜਿਹੜੇ ਸੱਜਣ ਨੂੰ ਇਹ ਪਸੰਦ ਆਉਣਗੀਆਂ ਨੇੜੇ ਆ ਕੇ ਤਸੱਲੀ ਕਰਕੇ ਉਹ ਬਾਈ ਤੋਂ ਲੈ ਜਿਓ। ਆ ਜਾਓ ਬਾਈ। ਹੋਰ ਕੀ ਹਾਲ ਹੈ ਜੀ?
ਵਧੀਆ ਬਾਈ, ਚੜ੍ਹਦੀ ਕਲਾ ਗੁਰੀ ਐਨ।
ਚੜ੍ਹਦੀ ਕਲਾ ਜਮਾ।
ਹਾਂਜੀ ਹਾਂਜੀ, ਪੂਰੀ ਵਧੀਆ, ਪੂਰਾ ਵਧੀਆ ਬਾਈ, ਪੂਰਾ ਵਧੀਆ।
ਚੱਲਦਾ ਕੰਮ ਓਕੇ ਰਿਪੋਰਟ? ਆ ਕੰਮ ਆਪਣਾ ਬਾਈ ਵਪਾਰ ਦਾ ਹਨਾ, ਕੰਮ ਜ਼ਰੂਰ ਵਪਾਰ ਦਾ ਪਰ ਕਰਦਾ ਬਾਈ ਸ਼ੌਂਕ ਜੀ ਨੂੰ ਹਨਾ।
ਵਪਾਰ ਦਾ ਕੰਮ ਆ ਬਾਈ, ਸ਼ੌਂਕ ਜੇ ਨਹੀਂ ਐ ਆ ਗੁਰੀ, ਆਪਾਂ ਬਾਈ ਦੋ ਤਿੰਨ ਮੈਸਾਂ ਦੀ ਕਰਦੇ ਆ ਵੀ ਉਹ ਪਸ਼ੂ ਹੁਣ ਵਿਕੀ ਤਰੀ ਜਾਂਦੇ ਆ ਬਸ।
ਠੀਕ ਹੈ ਗੱਲ।
ਹਾਂ, ਬਾਹਲਾ ਯਾਨੀ ਕਿ ਗਾਹ ਜਾਂ ਨਹੀਂ ਪਾਉਂਦੇ ਆਪਾਂ।
ਤੇ ਹੁਣ ਆਪਾਂ ਕਰਾਂਗੇ ਦੋਆਂ ਤਿੰਨਾਂ ਮਹੀਨਿਆਂ ਨੂੰ ਕੰਮ, ਦੋਆਂ ਤਿੰਨਾਂ ਮਹੀਨਿਆਂ ਨੂੰ ਪਵਾਵਾਂਗੇ ਬਰਾਂਡਾ ਬਾਈ ਦਾ, ਇਸੇ ਕੰਧ ਤੇ ਕੰਮ ਵਧੂਗਾ।
ਹਾਂ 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 ਬਾਈ,
ਤੇ ਕੰਮ ਹੈਗਾ ਬਾਈ ਦਾ ਸੱਜਣੋ ਸਾਫ ਸੁਥਰਾ। ਇੱਥੋਂ ਕਰ ਲਈਏ ਸ਼ੁਰੂ ਤਾਜੀ ਤੋਂ।
ਤਾਜੀ ਤੋਂ ਕਰ ਲਾ ਬਾਈ।
ਤੋਰ ਬਾਈ ਖੋਲ ਕੇ। ਸੂਆ ਕਿਹੜਾ ਦਾ ਮੇਰੇ ਪਾਸ?
ਦੂਜਾ ਸੂਆ ਬਾਈ,
ਦੂਜਾ ਸੂਆ। ਤੇ ਸੂਈ ਕਿੰਨੇ ਕੁ ਦਿਨ ਦੀ ਹੋ ਗਈ ਹੁਣ?
ਸੂਈ ਨੂੰ ਅੱਜ ਇਹਨੂੰ ਬਾਈ ਬਾਰ੍ਹਵਾਂ ਤੇਰ੍ਹਵਾਂ ਦਿਨ ਹੋਊਗਾ ਬਾਈ।
ਤੋਰ ਦੇ ਬਾਈ ਖੋਲ ਕੇ। ਸੂਆ ਬਾਰਾਂ ਤੇਰਾਂ ਦਿਨਾਂ ਦਾ ਤੇ ਹੈਗਾ ਸੂਆ ਦੂਜਾ। ਤੇ ਮੈਂ ਆ ਗਈ ਸੱਜਣੋ ਜੇ ਗੱਲ ਕਰ ਲਈਏ ਬਾਡੀ ਵਾਲੀ, ਲੰਬੀ ਵੀ ਫੁੱਲ ਆ, ਕੱਦ ਵਿੱਡ ਵੀ ਚੰਗਾ। ਤੇ ਮੇਨ ਗੱਲ ਹੁੰਦੀ ਆ, ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ, ਆਰਡਰ ਕੁਆਲਿਟੀ, ਆਰਡਰ ਕੁਆਲਿਟੀ ਝੋਟੀ ਦੀ ਟੌਪ ਆ ਗਈ ਬਿਲਕੁਲ। ਆਰਡਰ ਆ ਗਿਆ ਫਿਕਸ, ਜਿੱਦਾਂ ਆਪਾਂ ਕਹਿ ਲਈਏ ਨਾ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਉਹ ਗੱਲਬਾਤ ਹੈ। ਆ ਗਈ ਬਿਲਕੁਲ ਨਵੇਂ ਹਾਣ ਚ, ਚਾਹੇ ਤੁਸੀਂ ਦੋ ਸੂਏ, ਚਾਰ ਸੂਏ, ਪੰਜ ਸੂਏ ਤੱਕ ਵੀ ਪਸ਼ੂ ਨੂੰ ਘਰੇ ਰੱਖ ਸਕਦੇ ਹੋ। ਦੁੱਧ ਹਾਜ਼ਰ ਕਿੰਨਾ ਬਾਈ ਹੁਣ?
ਹਾਜ਼ਰ ਬਾਈ ਇਸ ਟਾਈਮ ਬਾਰਾਂ ਕਿਲੋ ਆ।
ਬਾਰਾਂ ਕਿਲੋ, ਡੰਗ ਦੋ ਡੰਗ ਚਵਾ ਦਾਂਗੇ।
ਚਾਹੀ ਬਾਈ ਚਾਰ ਡੰਗ ਚੋਵੇ ਜਿਹਨੇ ਪੈਸੇ ਲਾਉਣੇ ਆ ਹਨਾ, ਆਪਾਂ ਨੂੰ ਕੋਈ ਮਾਂ ਐਨ ਚੰਗੀ ਤਰ੍ਹਾਂ ਬਾਈ, ਪੂਰੀ ਐਨ ਬਾਈ ਇੱਕ ਨੰਬਰ ਆ ਚ ਬਾਈ।
ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ। ਚੁਆਈ ਦੀ ਕਿਵੇਂ ਬਾਈ? ਬੱਚਾ ਲਾ ਕੇ ਦਿਖਾ ਦਾਂਗੇ ਮਾਰ ਕੇ ਧਾਰਾਂ।
ਦਿਖਾ ਦਾਂਗੇ ਬਾਈ, ਕੋਈ ਗੱਲ ਨਹੀਂ।
ਆ ਧਾਰਾਂ ਇਹਦੀਆਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ ਬੱਚਾ ਲਾ ਕੇ। ਬਾਕੀ ਤੁਹਾਨੂੰ ਇਹਦੇ ਸੱਜਣੋਂ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਵੀ ਦੱਸਦਾ ਵੀ ਚਵਾਈ ਦੀ ਫੋਕੀ ਹੋਊ। ਤੇ ਆਰਡਰ ਰੱਖਦੀ ਆ ਚੌੜਾ ਤੇ ਬਈ ਰੱਖਦੀ ਆ ਜੋਸ਼ ਵਾਲਾ, ਪੀੜਾ ਜਿਹਾ ਆਰਡਰ ਨਹੀਂ ਹੈਗਾ,
ਪੂਰਾ ਉਹ ਨਹੀਂ ਹੈਗਾ ਬਾਈ, ਲਸਕੂ ਲਸਕੂ ਨਹੀਂ ਹੈਗਾ ਬਾਈ, ਦੇਖ
ਹਾਂ ਠੋਸ ਆਰਡਰ ਆ ਗਿਆ। ਇਹ ਆਰਡਰ ਦੀਆਂ ਖਾਸੀਅਤਾਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਚ ਮਸਟੈਟਸ ਦੀ ਪ੍ਰੋਬਲਮ ਆ ਜਿਹੜੀ, ਉਹ ਨਾ ਮਾਤਰ ਦੇ ਬਰਾਬਰ ਹੀ ਹੁੰਦੀ ਆ।
ਠੋਸ ਆਰਡਰ ਦੀ ਆ ਬਾਈ,
ਤੇ ਥਣ ਖਰਾਬ ਹੋਣ ਵਾਲੀ ਦਿੱਕਤ ਆ ਜਿਹੜੀ, ਉਹ ਐ ਮੰਨ ਲਓ ਵੀ ਜ਼ੀਰੋ 'ਚ ਹੀ ਆ ਜਾਂਦੀ ਆ ਬਿਲਕੁਲ।
ਜ਼ੀਰੋ ਚੌਂਕੀ
ਤੇ ਬਾਕੀ ਨਾੜਾਂ ਚੰਗੀਆਂ ਆਰਡਰ ਤੇ। ਤੇ ਬਾਕੀ ਦੁੱਧ ਵੱਧ ਸਕਦੀ ਆ ਹੋਰ ਕਿੰਨਾ ਕੁ ਕਰ ਸਕਦੀ ਆ?
ਦੋ ਬਾਈ ਦੁੱਧ
ਪੀਕ ਲੇਵਲ ਚੌਦਾਂ ਪੰਦਰਾਂ ਕਿਲੋ ਆ।
ਪੰਦਰਾਂ ਕਿਲੋ ਦੁੱਧ ਕਰੂ ਬਾਈ ਝੋਟੀ। ਹਾਂ
ਤੇ ਬਾਕੀ ਸੂਆ ਵੀ ਥੋੜੇ ਦਿਨਾਂ ਦਾ, ਤੇ ਬਾਕੀ ਜਦੋਂ ਝੋਟੀ ਇੱਕ ਟਿਕਾਣੇ ਜਾ ਕੇ ਲੱਗ ਗਈ ਹਨਾ, ਉੱਥੇ ਪਸ਼ੂ ਦੁੱਧ ਵੱਧਦਾ ਜਾ ਕੇ।
ਹਾਂ ਬਾਈ, ਹਾਂ ਬਾਕੀ ਇਹ ਖਾਣ ਪੀਣ ਨੂੰ ਤਾਂ ਬਾਈ ਬਹੁਤ ਚੰਗੀ ਆ, ਜੋ ਮਰਜ਼ੀ ਖਵਾਈ ਜਾ ਬਾਈ, ਇਹ ਉਹੀ ਖਾਈ ਜਾਂਦੀ।
ਠੀਕ ਹੈ ਗੱਲ। ਤੇ ਬਾਡੀ ਦੀ ਬਾਡੀ ਦੀ ਵੀ ਚੰਗੀ ਆ ਤੇ ਆਈਟਮ ਵੀ ਇਹ ਡਬਲ ਸ਼ੇਡ ਆ ਗਈ, ਥੋੜਾ ਜਿਹਾ ਪੈਰ ਤੇ ਨਿਸ਼ਾਨ ਰੱਖਦੀ ਆ ਚਿੱਟਾ। ਇਹ ਨੀਲੀ ਦਾ ਬੱਚਾ ਵੀ ਸੋਹਣਾ ਪਾਊਗੀ ਤੇ ਮੋਰਾ ਦਾ ਤਾਂ ਸੋਹਣਾ ਪਾਊਗੀ, ਇਹ ਪਾਊਗੀ।
ਹਾਂਜੀ ਹਾਂਜੀ
ਲੈ ਲਾ ਦੇ ਬੱਚਾ ਇਹਨੂੰ, ਧਾਰਾਂ ਦਿਖਾ ਦਈਏ ਮਾਰ ਕੇ। ਤੇ ਉਦੋਂ ਬਾਅਦ ਤੁਹਾਨੂੰ ਤੋਕੜ ਗੱਬਣ ਦਿਖਾਊਂਗਾ, ਉਹਦੇ ਨਾਲ ਆ ਗਈ ਕੱਟੀ ਹਨਾ।
ਹਾਂ ਬਾਈ।
ਲੈ ਛੱਡ ਬੱਚਾ ਬਾਈ ਦਾ, ਕਿਉਂਕਿ ਜੇ ਕਿਸੇ ਭਰਾ ਨੇ ਦੂਰੋਂ ਮੰਗਾਉਣੀ ਹੋਈ ਤਾਂ ਬਾਈ ਤੋਂ ਆਨਲਾਈਨ ਵੀ ਮੰਗਾ ਲਿਓ। ਤੇ ਦੁੱਧ ਜਿੰਨਾ ਬਾਈ ਨੇ ਦੱਸਿਆ, ਉਹ ਬਾਈ ਕਹਿੰਦਾ ਆਪਾਂ ਤੁਹਾਨੂੰ ਡੰਗ ਦੋ ਡੰਗ ਚਵਾ ਕੇ ਤਸੱਲੀ ਕਰਾ ਦਾਂਗੇ।
ਲੈ
ਤਾਂ ਤਾਰਾਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦੇਣਾ, ਅਗਲੇ ਥਣਾਂ 'ਚੋਂ ਵੀ ਕਰਾ ਦੇਣਾ ਚੈੱਕ ਤੇ ਪਿਛਲਿਆਂ 'ਚੋਂ ਵੀ ਚਵਾਈ ਚੈੱਕ ਕਰਾ ਦੇਣਾ।
ਦਿਖਾ ਦੇ।
ਹਾਂ, ਇੱਥੋਂ ਕਰ ਸਕਦੇ ਹੋ ਚੈੱਕ। ਚਵਾਈ ਆ ਗਈ ਬਿਲਕੁਲ ਫੋਕੀ ਫੋਕੀ ਆ ਗਈ ਤੇ ਠੋਸ ਆ ਗਈ ਬਿਲਕੁਲ। ਇਧਰਲੇ ਬੰਨੇ ਵੀ ਕਰ ਸਕਦੇ ਹੋ ਚੈੱਕ, ਪਿਛਲਿਆਂ 'ਚ ਵੀ ਮਾਰ ਦੇ ਬਾਈ।
ਇਸ ਤਰ੍ਹਾਂ ਮਾਰਦੀ ਬਾਈ।
ਹਾਂ, ਕੇਰਾਂ ਪਿਛਲਿਆਂ 'ਚ ਵੀ ਦਿਖਾ ਦੇ ਮਾਰ ਕੇ। ਚਵਾਈ ਵੀ ਆ ਗਈ ਬਿਲਕੁਲ ਫੋਕੀ। ਬਾਅਦ ਛੱਡ ਦੇ ਬਾਈ। ਪੈਸੇ ਦੱਸ ਦੇ ਹੁਣ ਇਹ ਨਿਰਭੈ, ਰੁਪਈਏ ਕਿੰਨੇ ਲਏਗਾ?
ਰੁਪਈਏ ਬਾਈ ਗੁਰੀ ਆਪਣੀ ਹੈਗੀ ਆ ਪਹਿਲੀ ਵੀਡੀਓ, ਬਸ ਪੈਸੇ ਨਾਲ ਪੈਸੇ ਹੀ ਵਟਾਉਣੇ ਆ ਬਾਈ।
ਹਾਂਜੀ। ਅੱਛਾ, ਕਿੰਨੇ ਕੁ ਲਵਾਂ?
ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇ ਦਾਂ।
ਇੱਕ ਲੱਖ ਤੇ ਪੰਦਰਾਂ ਦੀ ਆਪਾਂ ਇਹ ਦੇ ਦਾਂਗੇ।
ਹਾਂ,
ਬਾਰਾਂ ਕਿਲੋ ਅੱਜ ਗਿਆਰ੍ਹਵੇਂ ਬਾਰ੍ਹਵੇਂ ਦਿਨ ਹਾਜ਼ਰ ਹੈ।
ਹਾਜ਼ਰ ਆ ਬਾਈ।
ਮੈਲੇ ਮੂਲੇ ਚੱਲ ਕੇ ਦੋ ਤਿੰਨ ਕਿਲੋ ਹੋ ਜੂਗੀ।
ਵਧੂਗੀ ਬਾਈ, ਹਾਲੇ ਮੈਲਾ ਚੱਲੀ ਨਹੀਂ ਹੈਗੀ ਝੋਟੀ, ਮੈਲਾ ਚੱਲੂਗੀ।
ਠੀਕ ਹੈ ਗੱਲ ਆ। ਮੈਲਾ ਬਾਈ ਕਹਿੰਦਾ ਚੱਲੀ ਨਹੀਂ।
ਦਿਖਾ ਦੇ ਬਾਈ।
ਬਾਕੀ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ।
ਹਾਂ, ਬਸ ਮਾ ਕੇ ਉੱਥੇ ਹੀ ਰੱਖਿਆ ਥਣ ਬਾਈ, ਇਹ ਨਹੀਂ ਹੈਗਾ ਵੀ ਵੱਡੇ ਵੱਡੇ ਥਣ ਕਰ।
ਆਰਡਰ ਜਿਵੇਂ ਤੁਹਾਨੂੰ ਮੈਂ ਦੱਸਿਆ, ਹਾਂ ਵੀ ਆਰਡਰ ਕੁਆਲਿਟੀ ਜਿਵੇਂ ਤੁਹਾਨੂੰ ਦੱਸਿਆ ਵੀ ਠੋਸ ਆਰਡਰ ਦੀ ਆ ਗਈ ਬਿਲਕੁਲ।
ਹਾਂ ਹਾਂ
ਬਾਡੀ ਦੀ ਵੀ ਸ਼ਾਨਦਾਰ ਆ ਗਈ। ਸੂਆ ਦੂਜਾ, ਨਾਲ ਮੇਲ ਕਾਫ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਤੋਕੜ ਗੱਬਣ, ਉਹਦੇ ਨਾਲ ਕੱਟੀ ਆ ਬਾਈ ਹਨਾ।
ਹਾਂ, ਉਹਦੇ ਨਾਲ ਬਾਈ ਕੱਟੀ ਆ।
ਇਹ ਪੂਰੀ ਸ਼ਕੀਨ ਆ ਗਈ ਝੋਟੀ। ਇਹਦਾ ਸੂਆ ਕਿਹੜਾ ਬਾਈ?
ਪਹਿਲਾ ਸੂਆ ਬਾਈ, ਪਲੂਣ।
ਠੀਕ ਹੈ ਗੱਲ। ਹਾਂ, ਸਿੰਗ ਦਿਖਾ ਦੇਣਾ ਤੁਹਾਨੂੰ ਪਹਿਲਾਂ ਮੈਂ। ਸਿੰਗ ਇਹਦਾ ਆ ਗਿਆ ਡੱਬੀ ਵਾਲਾ ਓਰੀਜਨਲ ਬਿਲਕੁਲ।
ਹਾਂ ਬਾਈ,
ਥੋੜੀ ਜਿਹੀ ਘੱਟ ਸਾਂਭ ਚੋਂ ਆਈ ਆ ਕਿਸੇ ਸੱਜਣ ਕੋਲੋਂ, ਜਾਤ ਚੰਗੀ ਆ ਨਾ।
ਘੱਟ ਜਾਤ ਚੰਗੀ ਕਰਕੇ ਲਿੱਤੀ ਆ ਗੁਰੀ ਆਪਾਂ।
ਠੀਕ ਆ, ਨਸਲ ਚੰਗੀ ਆ।
ਹਾਂ,
ਥੱਲੇ ਦੀ ਬਿਲਕੁਲ ਕਸਿਆਰਾ ਨਹੀਂ ਤੁਹਾਨੂੰ ਤੋਕੜ ਗੱਬਣਾ ਜਿੰਨੀਆਂ ਮਿਲਣਗੀਆਂ ਨਾ ਟੇਢੀਆਂ ਮਿਲਣਗੀਆਂ ਥੱਲੋਂ ਜ਼ਿਆਦਾ।
ਪੂਰੀ ਪੂਰੀ ਸਾਫ ਆ ਬਾਈ, ਟੇਢੀਆਂ ਮਿਲੀਆਂ। ਹੁਣ ਦਿਖਾ ਦੇ ਗੁਰੀ, ਦੇਖ ਉਹ ਝੋਟੀ ਨਾਲ ਦੀ ਥਾਣਾ ਬਾਈ ਇਹਦਾ ਵੀ।
ਆ ਇੱਥੋਂ ਚੈੱਕ ਕਰ ਸਕਦੇ ਹੋ। ਤੇ ਤੋਰ ਦੇ ਬਾਈ ਖੋਲ ਕੇ। ਤੇ ਨਾਲ ਇਹਦੇ ਆ ਗਈ ਆ ਕੱਟੀ।
ਕੱਟੀ ਆ, ਕੱਟੀ ਨਾਲ ਹੀ ਦੇਵਾਂਗੇ ਬਾਈ, ਬੱਚੇ ਦੀ ਮਿਲਦੀ ਆ ਬਾਈ, ਪੂਰੀ ਸੀਲ ਆ ਬਾਈ।
ਕੱਟੀ ਵੀ ਨਾਲ ਹੀ ਦੇਵਾਂਗੇ, ਬੱਚੇ ਦੀ ਮਿਲਦੀ ਆ। ਆ ਲੈ ਚੱਲ ਬਾਈ। ਸੂਆ ਪਹਿਲਾ, ਜਾਤ ਨਸਲ ਕੁਆਲਿਟੀ ਹਰੇਕ ਪੱਖ ਤੋਂ ਚੰਗੀ ਆ, ਕਿਉਂਕਿ ਥੋੜੀ ਫਿੱਕੀ ਜ਼ਰੂਰ ਆ ਪਰ ਕੱਦ ਕਾਠ ਵਾਲੀ ਝੋਟੀ ਆ, ਛੋਟੀ ਨਹੀਂ ਹੈਗੀ। ਸਿੰਗੇ ਦਾ ਓਰੀਜਨਲ ਆ। ਦੁੱਧ ਕਿੰਨਾ ਹਾਜ਼ਰ ਆ ਬਾਈ?
ਛੇ ਕਿਲੋ ਦੁੱਧ ਆ ਬਾਈ, ਢਾਈ ਮਹੀਨਿਆਂ ਦੀ ਚੱਕ ਪਾਸ ਆ।
ਗੱਬਣ ਕਿੰਨੇ ਮਹੀਨਿਆਂ ਦੀ ਆ? ਢਾਈ ਦੀ ਚੈੱਕ ਪਾਸ ਆ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਬਾਈ,
ਇੱਥੋਂ ਘੁਮਾ ਕੇ ਰੋਕੀ ਬਾਈ, ਐ ਨੂੰ ਘੁਮਾ ਲਾ, ਘੁਮਾ ਲਾ, ਘੁਮਾ ਲਾ।
ਹਾਂ,
ਤੇ ਬਾਕੀ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ, ਇੱਥੇ ਰੋਕ ਲਾ ਬਾਈ। ਲੰਬੀ ਵੀ ਝੋਟੀ ਫੁੱਲ ਆ, ਕੱਦ ਵੀ ਫੁੱਲ ਵੱਡਾ ਆ ਗਿਆ ਤੇ ਸਿੰਗ ਵੀ ਬੰਦ ਆ ਗਿਆ। ਲੈ ਚੱਲ ਬਾਈ। ਪੀਕ ਲੈਵਲ ਤੇ ਕਿੰਨਾ ਕੁ ਦੁੱਧ ਦੱਸਿਆ ਇਹਦਾ?
ਨੌ ਦਸ ਕਿਲੋ ਦੁੱਧ ਦੱਸਿਆ ਬਾਈ।
ਦਸ ਕਿਲੋ ਆ ਪੀਕ ਲੈਵਲ ਤੇ, ਕਿਉਂਕਿ ਸੇਵਾ ਘੱਟ ਵਾਲੇ ਸੱਜਣ ਕੋਲੋਂ ਆਈ ਆ।
ਹਾਂ, ਪਲੂਣ ਨੇ ਪਾਇਆ ਬਾਈ। ਹਾਂ,
ਜੇ ਇਹੀ ਝੋਟੀ ਕਿਸੇ ਸੇਵਾ ਵਾਲੇ ਕੋਲੇ ਹੁੰਦੀ, ਉੱਥੇ ਸੱਜਣੋਂ ਇਹਨੇ ਪਹਿਲਣ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਪਾ ਦੇਣਾ ਸੀ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਜਾਤ ਆ ਗਈ, ਕੱਦ ਕਾਠ ਆ ਗਿਆ।
ਦਿੰਦੀ ਬਾਈ
ਤੇ ਥੱਲੇ ਦੀ ਮੇਨ ਗੱਲ ਹੁੰਦੀ ਆ, ਥੱਲਿਓਂ ਝੋਟੀ ਬਿਲਕੁਲ ਕਸਿਆਰ ਆ। ਤੇ ਚਵਾਈ ਦੀ ਕਿਵੇਂ ਬਾਈ ਇਹ?
ਇੱਕ ਸਾਰਾ ਬਾਈ, ਪੂਰੀ ਐਨ ਬਾਈ ਇੱਕ ਨੰਬਰ ਆ, ਝੋਟੀ ਨਾਲ ਦੀ ਚਵਾ ਲੱਗਿਆ ਮੋਟਾ ਮੋਟਾ ਬਾਈ, ਜਮਾ ਐਨ ਬਾਈ ਇੱਕ ਨੰਬਰ।
ਫੋਕੀ ਬਿਲਕੁਲ। ਤੇ ਬਾਕੀ ਇੱਥੋਂ ਤੁਹਾਨੂੰ ਮੈਂ ਇਹਦਾ ਸਿੰਗ ਕਰਾ ਦੇਣਾ ਚੈੱਕ, ਬਿਲਕੁਲ ਓਰੀਜਨਲ ਸਿੰਗ ਆ ਡੱਬੀ ਵਾਲਾ। ਇਹਦੇ ਅੰਦਰ ਪਏ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਬਾਈ ਸਤਾਹਠ ਹਜ਼ਾਰ ਰੁਪਇਆ ਲੈ ਲਾਂਗੇ।
ਇਹ ਦੇ ਦਾਂਗੇ ਸਤਾਹਠ ਦੀ, ਗੱਬਣ ਚੈੱਕ ਪਾਸ।
ਹੂੰ,
ਬਾਕੀ ਜਿਹੜੇ ਭਰਾ ਨੇ ਲੈ ਕੇ ਜਾਣੀਆਂ ਉਹ ਬਾਈ ਚਾਹੇ ਆਪਦਾ ਡਾਕਟਰ ਲੈ ਆਇਓ ਹਨਾ,
ਲਿਆ ਵੀ ਬਾਈ, ਆਪਾਂ ਨੂੰ ਕੋਈ ਗੱਲ ਦਾ ਵਹਿਮ ਨਹੀਂ ਹੈਗਾ,
ਕਿਉਂਕਿ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਕਰਾ ਕੇ ਲੈ ਜਾਓ ਇੱਕ ਵਾਰੀ।
ਲੈ ਸਕਦੇ।
ਇਹ ਬਾਈ ਕਹਿੰਦਾ ਦੇਵਾਂਗੇ ਸਤਾਹਠ ਦੀ, ਮਾਨਤਾਨ ਉਹਦੇ ਚ ਹੋ ਜਾਊਗਾ। ਤੇ ਸੂਆ ਪਹਿਲਾ ਸੂਆ, ਅੱਗੇ ਦੂਜਾ ਸੂਆ ਸੂਣਾ, ਤੇ ਨਾਲ ਇਹਦੇ ਆ ਕੱਟੀ ਆ। ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਸੱਠ ਤਰਾਨਵੇਂ ਸੱਤ ਸੌ ਅਠਾਈ।
ਹਾਂਜੀ, ਅਠਾਨਵੇਂ ਸੱਤ ਸੌ ਸੱਠ
ਤਿਰਾਨਵੇਂ ਸੱਤ ਸੌ ਅਠਾਈ।
ਤਿਰਾਨਵੇਂ ਸੱਤ ਸੌ ਅਠਾਈ, ਪਿੰਡ ਸੰਘੇੜਾ।
ਹਾਂ, ਪਿੰਡ ਸੰਘੇੜਾ ਬਾਈ, ਜ਼ਿਲ੍ਹਾ ਬਰਨਾਲਾ, ਬਰਨਾਲੇ ਤੋਂ ਇਹ ਦੋ ਕਿਲੋਮੀਟਰ ਦੂਰੀ ਤੇ ਪਿੰਡ ਆ ਬਾਈ।
ਠੀਕ ਹੈ ਜੀ, ਬਰਨਾਲੇ ਦੇ ਆ ਗਿਆ ਬਿਲਕੁਲ ਨਾਲ ਸੰਘੇੜਾ ਪਿੰਡ ਆ ਬਾਈ ਦਾ, ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ।
ਹਾਂ।
ਇੱਕ ਤੇ ਤੋਕੜ ਗੱਬੜ ਝੋਟੀ ਦਿਖਾਈ ਆ, ਢਾਈ ਮਹੀਨਿਆਂ ਦੀ ਚੈੱਕ ਪਾਸ, ਛੇ ਕਿਲੋ ਦੁੱਧ ਤੇ ਨਾਲ ਕੱਟੀ, ਤੇ ਇੱਕ ਦਿਖਾਈ ਆ ਦੂਜਾ ਸੂਆ ਤਾਜੀ ਝੋਟੀ, ਇਹਦੇ ਨਾਲ ਆ ਗਿਆ ਮੇਲ ਕਾਫ, ਤੇ ਇਹਦੇ ਕੋਲੇ ਦੁੱਧ ਬਾਈ ਕਹਿੰਦਾ ਬਾਰਾਂ ਕਿਲੋ ਹਾਜ਼ਰ ਆ, ਦੋ ਟਾਈਮ ਚਾਰ ਟਾਈਮ ਉਹ ਬਾਈ ਕੋਲੋਂ ਤੁਸੀਂ ਤੋਲ ਕੇ ਲਿਜਾ ਸਕਦੇ ਹੋ। ਤੇ ਦੁੱਧ ਬਾਈ ਕਹਿੰਦਾ ਇਹਨੇ ਪਾਉਣਾ ਪੰਦਰਾਂ ਪੰਦਰਾਂ ਕਿਲੋ ਦੀ ਓਟ ਤੇ ਆਈ ਆ, ਮੈਲੇ ਝੋਟੀ ਚੱਲੀ ਨਹੀਂ। ਇਹਨਾਂ ਦੋਵਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।